ਹਾਂਜੀ।
ਉਦੋਂ ਦਾਦੀ ਜੀ ਨੂੰ ਸ਼ੌਂਕ ਹੁੰਦਾ ਸੀ, ਰਾਈਡਿੰਗ ਕਰਦੇ ਸੀ ਜੀ ਪਹਿਲਾਂ।
ਅੱਛਾ ਜੀ।
ਬਾਕੀ ਦਾਦਾ ਜੀ ਤਾਂ ਸ਼ੁਰੂ ਤੋਂ ਜੀਪ ਹੀ ਰੱਖੀ ਹੁੰਦੀ ਸੀ, ਉਹਦੇ 'ਤੇ ਹੀ ਰਹੇ ਆ।
ਤੇ ਆਹ ਜਿਹੜੀ ਆਪਾਂ ਜੀਪ ਦੇਖਦੇ ਹਾਂ, ਮਾਲਵੇ ਦੀ ਕਹਿ ਸਕਦੇ ਹਾਂ ਕਿ ਇੱਕ ਸ਼ੌਂਕ ਦੀ ਨਿਸ਼ਾਨੀ ਆ। ਇਹ ਵੀਰ ਨੇ ਸ਼ੌਂਕ ਦੇ ਨਾਲ ਇਹ ਜੀਪ ਰੱਖੀ ਹੈ। ਜਿਵੇਂ ਇਹਨਾਂ ਨੂੰ ਜਿੰਨਾ ਹੀ ਜੀਪ ਦਾ ਸ਼ੌਂਕ ਆ, ਉਵੇਂ ਹੀ ਇਹਨਾਂ ਨੂੰ ਘੋੜਿਆਂ ਦਾ ਸ਼ੌਂਕ ਆ ਵੀ। ਅੱਜ ਆਪਾਂ ਤੁਹਾਨੂੰ ਮਿਲਾ ਰਹੇ ਹਾਂ ਜੀ ਸਿਕੰਦਰ ਘੋੜੇ ਦੇ ਨਾਲ। ਤੇ ਜਿਹੜਾ ਇਹ ਘੋੜਿਆਂ ਦਾ ਸ਼ੌਂਕ ਇਹਨਾਂ ਦੇ ਘਰੇ ਆਇਆ ਵਾ, ਇਹ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਸੋ ਬਾਕੀ ਗੱਲ ਆਪਾਂ ਵੀਡੀਓ 'ਚ ਅੱਗੇ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਸਾਡੇ ਕੋਲ ਪਹੁੰਚਣ ਦਾ।
ਸਭ ਤੋਂ ਪਹਿਲਾਂ ਜੀ ਤੁਹਾਡਾ ਧੰਨਵਾਦ ਜੀ। ਦੇਖੋ ਕਿੰਨੀ ਵੱਡੀ ਰੌਣਕ ਤੁਹਾਡੇ ਕਰਕੇ ਲੱਗੀ ਆ ਤੇ ਅਸੀਂ ਵੀ ਇੱਕ ਤੁਹਾਡੀ ਵਜ੍ਹਾ ਦੇ ਨਾਲ ਹੀ ਇਸ ਮੇਲੇ ਨੂੰ ਤੇ ਸਾਡੇ ਦਰਸ਼ਕ ਜਿਹੜੇ ਨੇ ਇਸ ਮੇਲੇ ਦਾ ਆਨੰਦ ਮਾਣ ਰਹੇ ਨੇ, ਇੱਕ ਤੁਹਾਡੇ ਕਰਕੇ ਹੀ।
ਹਾਂਜੀ ਹਾਂਜੀ। ਹਾਂਜੀ ਹਾਂ ਹਾਂਜੀ।
ਸੋ
ਸਾਡੇ ਕਰਕੇ ਤਾਂ ਕੀ, ਇਹ ਤਾਂ ਲੱਗਦੀ ਆ ਰਹੀ ਆ। ਯਾਰ ਹੋਇਆ ਜੀ।
ਅੱਛਾ, ਗੱਡੀ ਤੇ ਹਰ ਘਰ ਦੇ ਵਿੱਚ ਚਲੋ ਭਾਵੇਂ ਹੈਗੀ ਆ, ਫੇਰ ਵੀ ਉਹਨਾਂ ਨੇ ਜੀਪ ਰੱਖੀ ਆ ਤੁਸੀਂ, ਹਨਾ?
ਹਾਂਜੀ।
ਇਹਦਾ ਵੱਡਾ ਕਾਰਨ ਕੀ ਅਸਲ ਦੇ ਵਿੱਚ?
ਇਹਦਾ ਵੱਡਾ ਕਾਰਨ ਇੱਕ ਤਾਂ ਜੀ ਸਾਡੇ ਪੁਰਾਣੇ ਟਾਈਮ 'ਚ ਇੱਥੇ ਟਿੱਬੇ ਹੁੰਦੇ ਸੀਗੇ ਜੀ, ਮਤਲਬ ਪੱਧਰ ਨਹੀਂ ਜ਼ਮੀਨਾਂ ਹੁੰਦੀਆਂ ਸੀ, ਉੱਚੇ ਨੀਵੇਂ ਥਾਂ ਹੁੰਦੇ ਸੀ।
ਹੂੰ।
ਬਜ਼ੁਰਗ ਪੁਰਾਣੇ ਰੱਖਦੇ ਆ ਰਹੇ ਆ ਜੀ, ਉਦੋਂ ਤੋਂ ਹੀ ਸ਼ੌਂਕ ਹੈ ਇਸ ਏਰੀਏ 'ਚ। ਅਤੇ ਬਾਕੀ ਡੱਬ ਵਾਲੀ ਮੰਡੀ ਨੇੜੇ ਹੈ, ਉੱਥੋਂ ਵੇਖ ਕੇ ਵੀ ਸ਼ੌਂਕ ਪੈ ਜਾਂਦਾ ਕਈ ਜਣਿਆਂ ਨੂੰ ਜੀ।
ਹਾਂਜੀ।
ਹਾਂਜੀ।
ਸੋ ਡੱਬ ਵਾਲੀ ਦੀਆਂ ਜੀਪਾਂ ਬਹੁਤ ਮਸ਼ਹੂਰ ਆ ਤੇ ਇਹ ਵੀਰ ਉਹਨਾਂ ਨੇ ਵੇਖੋ ਵਿੱਚ ਸਕਰੀਨ ਵੀ ਲਾਈ ਆ, ਪੂਰੀ ਜਿਹੜੀ ਆ ਮੋਡੀਫਾਈ ਕੀਤੀ ਆ ਗੱਡੀ।
ਹਾਂਜੀ। ਹਾਂਜੀ। ਹਾਂਜੀ।
ਤੇ ਹਾਂਜੀ ਵੀ ਆਹ ਆ ਸਿਕੰਦਰ ਘੋੜਾ, ਆਪਾਂ ਕਹਿ ਸਕਦੇ ਹਾਂ ਵੀਰ ਦੇ ਘਰ ਦੀ ਸ਼ਾਨ ਹੀ ਕਹਿ ਸਕਦੇ ਹਾਂ। ਉਹ ਬੜੇ ਇਹਨਾਂ ਨੇ ਸ਼ੌਂਕ ਦੇ ਨਾਲ ਇਹਨੂੰ ਪਾਲਿਆ ਹੋਇਆ, ਇਹਨਾਂ ਦੇ ਪਰਿਵਾਰ ਦਾ ਇੱਕ ਮੈਂਬਰ ਕਹਿ ਸਕਦੇ ਹਾਂ ਆਪਾਂ। ਆਪਣਾ ਪਹਿਲਾਂ ਨਾਮ ਦੱਸਿਓ ਜੀ।
ਮੇਰਾ ਨਾਮ ਜੀ ਸਵਜੋਤ ਸਿੰਘ ਜੀ, ਬਰਾੜ ਹੈ, ਅਸੀਂ ਪਿੰਡ ਗੱਦਾਂਡੋਬ ਤੋਂ ਜੀ।
ਜੀ। ਤੇ ਉਮਰ ਕਿੰਨੀ ਵੀਰੇ ਆਪਣੀ?
ਮੇਰੀ ਆਪਦੀ, ਮੇਰੀ ਉਮਰ ਤੀਹ ਸਾਲ ਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਵੈਸੇ ਨਾ ਮੈਂ ਦੇਖਿਆ ਕਿ ਬਹੁਤ ਮੁੰਡੇ ਜਿਹੜੇ ਆ ਪਸ਼ੂਆਂ ਵਾਲੇ ਕੰਮ ਤੋਂ, ਚਲੋ ਘੋੜਾ ਵੀ ਇੱਕ ਪਸ਼ੂ 'ਚ ਹੀ ਆ ਜਾਂਦਾ ਜੀ, ਹੈ ਨਾ ਜੀ, ਤੇ ਬਾਹਰ ਨੂੰ ਜ਼ਿਆਦਾ ਰੁਝਾਨ ਕਰਦੇ ਆ ਜੀ, ਹੈ ਨਾ, ਟੌਰ ਟਪੱਕੇ ਵੱਲ ਜ਼ਿਆਦਾ ਕਰਦੇ ਆ ਜੀ।
ਹਾਂਜੀ। ਹਾਂਜੀ। ਹਾਂਜੀ, ਸਹੀ ਗੱਲ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਹੁਣ ਜਦੋਂ ਆਪਾਂ ਘੋੜੇ ਨੂੰ ਸਾਂਭ ਸੰਭਾਲ ਕਰਨੀ ਆ, ਇਹਨੂੰ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਕਿਸੇ ਵੇਲੇ ਲਿਬੜਿਆ ਘੋੜਾ ਵੀ ਨਵਾਉਣਾ ਪੈਂਦਾ, ਲਿੱਦ ਵੀ ਸੁੱਟਣੀ ਪੈਂਦੀ ਆ, ਹੈ ਨਾ ਜੀ।
ਹਾਂਜੀ। ਹਾਂਜੀ, ਸਾਰਾ ਕੁਛ ਹੀ ਹੁੰਦਾ ਜੀ ਫਿਰ। ਹਾਂਜੀ, ਸਭ ਕੁਛ ਕਰਨਾ ਪੈਂਦਾ ਜੀ ਇਹਦਾ।
ਤੇ ਥੋੜ੍ਹਾ ਜਿਹਾ ਬਾਹਰ ਵੱਲ ਰੁਝਾਨ ਹੈਗਾ ਲੋਕਾਂ ਦਾ, ਪੜ੍ਹੇ ਲਿਖੇ ਮੁੰਡਿਆਂ ਦਾ।
ਹਾਂਜੀ।
ਤੇ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਕਿੰਨੀ ਪੜ੍ਹਾਈ ਕੀਤੀ ਤੁਸੀਂ?
ਹਾਂਜੀ। ਮੈਂ ਜੀ ਸਟੱਡੀ ਪਹਿਲਾਂ ਸਾਰੀ ਟੈਂਨਥ ਤੱਕ ਕੌਨਵੈਂਟ ਤੋਂ ਹੈ ਜੀ। ਉਸ ਤੋਂ ਬਾਅਦ ਮੈਂ ਆਈ I T J E ਦੀ ਤਿਆਰੀ ਕਰਨ ਕੋਟੇ ਚਲਾ ਗਿਆ ਜੀ।
ਅੱਛਾ ਜੀ। ਅੱਛਾ ਜੀ।
ਉੱਥੋਂ ਮੈਂ ਵੇਚਦੀ ਆ ਗਿਆ ਜੀ, ਮਤਲਬ ਨਹੀਂ ਸੈੱਟ ਬੈਠਾ, ਜੀਅ ਨਹੀਂ ਲੱਗਿਆ ਮੇਰਾ ਉੱਥੇ। ਉਸ ਤੋਂ ਬਾਅਦ ਜੀ, ਹਾਂਜੀ, ਉਸ ਤੋਂ ਬਾਅਦ ਮੈਂ ਬੀਟੈਕ ਕਰੀ ਹੈ ਜੀ ਯੂਨੀਵਰਸਿਟੀ ਗੁਰੂ ਨਾਨਕ ਦੇਵ ਅੰਮ੍ਰਿ ਅੰਮ੍ਰਿਤਸਰ ਤੋਂ ਜੀ।
ਜੀ ਨਹੀਂ ਲੱਗਿਆ ਤੁਹਾਡਾ? ਅੱਛਾ ਜੀ। ਅੱਛਾ ਅੱਛਾ ਜੀ, ਬੀ ਟੈਕ ਕਰੀ ਆ।
ਹਾਂਜੀ, ਉਹ ਤੋਂ ਬਾਅਦ ਜੋਬ ਵੀ ਕਰੀ ਹੈ ਜੀ ਕੋਈ ਦੋ ਚਾਰ ਮਹੀਨੇ।
ਜੋਬ, ਹਾਂਜੀ।
ਹਾਂਜੀ, ਜੋਬ ਚਾਕਲੇਟ ਫੈਕਟਰੀ 'ਚ ਮਿਲ ਗਈ ਸੀ ਜੀ, ਜਿਹੜੀ ਕੈਡਬਰੀ ਡੇਅਰੀ ਮਿਲਕ ਚਾਕਲੇਟ ਬਣਦੇ ਆ, ਪਰ ਆਪਣੇ ਤੋਂ ਜੱਟਾਂ ਦੇ ਮੁੰਡਿਆਂ ਤੋਂ ਕਿੱਥੇ ਹੁੰਦੀ ਹੈ ਜੀ ਜੋਬ।
ਕਾਹਦੀ ਜੋਬ ਕਰੀ ਤੁਸੀਂ? ਅੱਛਾ ਜੀ। ਤੇ ਦੋ ਚਾਰ ਮਹੀਨੇ ਕਿਉਂ ਕੀਤੀ?
ਸਿੱਧਾ ਹੀ ਹਿਸਾਬ ਹੈ, ਔਖਾ ਲੱਗਿਆ ਨਹੀਂ ਕੀਤੀ, ਘਰੇ ਸੀ ਸਾਰਾ ਸਿਸਟਮ।
ਅੱਛਾ, ਠੀਕ ਹੈ ਜੀ। ਜੋਬ ਵੀ ਤੁਸੀਂ ਆਪਸ਼ਨ ਜਿਹੜੀ ਰਿਜੈਕਟ ਕਰ ਦਿੱਤੀ, ਜਿੱਦਾਂ ਬਾਹਰ ਜਾਣ ਦਾ ਟ੍ਰੈਂਡ ਉਹ ਵੀ ਰਿਜੈਕਟ ਕਰਤਾ, ਇੱਧਰ ਆਉਣ ਦਾ ਕੀ ਰੀਜ਼ਨ ਹੋ ਸਕਦਾ?
ਹਾਂਜੀ ਹਾਂਜੀ ਹਾਂਜੀ, ਉਹ ਵੀ। ਹਾਂਜੀ, ਇੱਧਰ ਸ਼ੁਰੂ ਤੋਂ ਦੇਖਦੇ ਸੀ ਜੀ ਸਾਰੇ, ਆਪਣੇ ਜਿਹੜੇ ਰਿਸ਼ਤੇਦਾਰ ਆ ਉਹਨਾਂ ਦੇ ਘਰੇ ਸੀਗੇ ਘੋੜੇ ਪਹਿਲਾਂ ਤੋਂ ਹੀ।
ਹਾਂਜੀ
ਮਤਲਬ ਮੇਰੇ ਫਾਦਰ ਸਾਹਿਬ ਦੇ ਨਾਨਕੇ ਵਾਲੀ ਸਾਈਡ, ਮੇਰੇ ਨਾਨਕੇ ਵੀ ਸੀ ਪਹਿਲਾਂ ਹੀ।
ਹਾਂਜੀ। ਆਪਣੇ ਘਰ ਦੇ ਵਿੱਚ ਇਹਦਾ ਇਹ ਘੋੜੇ ਰੱਖਣ ਦਾ ਸ਼ੌਂਕ ਕਿਵੇਂ ਆਇਆ?
ਹਾਂਜੀ, ਆਪਣੇ ਘਰ ਦੇ ਵਿੱਚ ਪਹਿਲਾਂ ਰੱਖੇ ਹੁੰਦੇ ਸੀ ਜੀ ਪੁਰਾਣੇ ਟਾਈਮ 'ਤੇ, ਜਦੋਂ ਮੇਰੇ ਫਾਦਰ ਸਾਹਿਬ ਹੋਰੀ ਛੋਟੇ ਹੁੰਦੇ ਸੀ ਜੀ, ਉਦੋਂ ਦਾਦੀ ਜੀ ਨੂੰ ਸ਼ੌਂਕ ਹੁੰਦਾ ਸੀ, ਰਾਈਡਿੰਗ ਕਰਦੇ ਸੀ ਜੀ ਪਹਿਲਾਂ।
ਹਾਂਜੀ। ਅੱਛਾ ਜੀ।
ਬਾਕੀ ਦਾਦਾ ਜੀ ਤਾਂ ਸ਼ੁਰੂ ਤੋਂ ਜੀਪ ਹੀ ਰੱਖੀ ਹੁੰਦੀ ਸੀ, ਉਹਦੇ 'ਤੇ ਹੀ ਰਹੇ ਆ। ਅਤੇ ਬਾਕੀ ਫੇਰ ਉਸ ਉਸ ਤੋਂ ਬਾਅਦ ਘੋੜੇ ਸੇਲ ਕਰਤੇ ਸੀ ਅਤੇ ਨਹੀਂ ਰੱਖੇ ਸੀ। ਹੁਣ ਦੁਬਾਰਾ ਪੰਜ ਸੱਤ ਸਾਲਾਂ ਤੋਂ ਮੈਂ ਰੱਖਣੀਆਂ ਸ਼ੁਰੂ ਕੀਤੀਆਂ ਜੀ। ਇਹ ਵੀ ਆਪਣੇ ਘਰ ਦੀ ਆਪਦੀ ਘੋੜੀ ਦਾ ਜੀ, ਇਹਦੀ ਮਾਂ ਵੀ ਸ਼ੋਅ ਵਿਨਰ ਸੀ, ਤਾਂ ਹੀ ਇਹਦੇ ਬੱਚੇ ਸ਼ੋਅ ਕੁਆਲਿਟੀ ਆ ਰਹੀ ਹੈ ਜੀ।
ਤੇ ਹੁਣ ਇਨਕਮ ਸੋਰਸ ਜਿਹੜਾ ਵਾ ਉਹ ਤੁਹਾਡਾ ਇਹ ਬਿਜ਼ਨਸ ਦੇ ਤੌਰ 'ਤੇ ਇਨਕਮ ਸੋਰਸ ਵੀ ਹੈਗਾ ਤੁਹਾਡਾ ਇਹ?
ਹਾਂਜੀ ਹਾਂਜੀ ਹਾਂਜੀ, ਹਲੇ ਤੱਕ ਤਾਂ ਜੀ ਸ਼ੌਂਕ ਹੀ ਹੈ, ਮਤਲਬ ਨਵਾਂ ਸਟਾਰਟ ਕੀਤਾ।
ਸ਼ੌਂਕ ਹੀ ਆ ਜੀ।
ਹੋ ਸ ਇਹਦੇ 'ਚ ਵੈਸੇ ਇਨਕਮ ਸੋਰਸ ਵੀ ਵਧੀਆ ਜੀ, ਹੌਲੀ ਹੌਲੀ ਬਣ ਜਾਂਦਾ, ਸਾਰਾ ਕੁਛ ਬਣ ਜਾਂਦਾ ਜੀ, ਜੇ ਬੰਦਾ ਮਿਹਨਤ ਕਰੇ ਜੀ।
ਕਹਿਣ ਤੋਂ ਭਾਵ ਇਹ ਆ ਵੀ ਹੁਣ ਤੁਸੀਂ ਨਾ ਤਾਂ ਬਾਹਰ ਜਾਓਗੇ, ਨਾ ਜੋਬ ਕਰੋਗੇ, ਤੁਸੀਂ ਇੱਕ ਇਹਨੂੰ ਐਜ਼ ਅ <clears throat> business ਤੌਰ 'ਤੇ ਹੀ ਤੁਸੀਂ ਇਹਨੂੰ, ਇੱਕ ਤਾਂ ਚਲੋ ਸ਼ੌਂਕ ਤਾਂ ਹੈ ਹੀ ਹੈ, ਅਤੇ ਬਿਜ਼ਨਸ ਤੌਰ ਦੇ ਉੱਪਰ ਵੀ ਤੁਸੀਂ ਇਹਦੇ ਨਾਲ ਜੁੜੇ ਜੇ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਉਵੇਂ ਯੂਜ਼। ਹਾਂਜੀ, ਉਹ ਤਾਂ ਹੈ। ਹਾਂਜੀ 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 ਹਾਂਜੀ
ਹਾਂਜੀ। ਹੁਣ ਆਉਣ ਵਾਲੀ ਜਿਹੜੀ ਤੁਹਾਡੀ ਪਲੈਨਿੰਗ ਹੈ ਸਮੇਂ ਦੀ, ਉਹ ਇਹ ਹੈ ਕਿ ਤੁਸੀਂ ਬਰੀਡ ਤਿਆਰ ਕਰਕੇ ਅਤੇ ਤੁਸੀਂ ਇਹਨੂੰ ਸੇਲ ਪਰਚੇਜ ਦਾ ਕੰਮ ਕਰਨਾ ਸ਼ੁਰੂ ਕਰੋਗੇ, ਹੈ ਨਾ ਜੀ?
ਹਾਂਜੀ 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 ਹਾਂਜੀ, ਜਿਵੇਂ ਕਿ ਰਿਜ਼ਲਟ ਚੰਗੇ ਆਏ ਆ ਬਈ। ਮੇਰਾ ਹੁਣ ਐਂ ਹੈਗਾ ਇਰਾਦਾ ਵੀ ਦੋ ਚਾਰ ਘੋੜੀਆਂ ਲੈ ਕੇ ਇੱਕ ਵਾਰੀ ਫਾਰਮ ਪਾ ਕੇ ਅਤੇ ਕਰੀਏ ਸਟਾਰਟ ਬਰੀਡਿੰਗ 'ਤੇ। ਬਾਕੀ ਮਹਾਰਾਜ ਦੀ ਨੂੰ ਜੋ ਮਨਜ਼ੂਰ ਹੋਊਗਾ।
ਮੈਂ ਦੇਖ ਜਿਵੇਂ ਆਪਾਂ ਇੱਥੇ ਦੇਖ ਰਹੇ ਸੀ ਕਿ ਜਿੰਨੇ ਵੀ ਘੋੜੇ ਆਏ ਆ ਨਾ, ਜਿੰਨੇ ਵੀ ਸਟੱਡ ਫਾਰਮ ਵਾਲੇ ਆ, ਉਹ ਉਹ ਕਹਿ ਰਿਹਾ ਕਿ ਕੋਈ ਉਹਦੇ ਕੋਲ ਦੋ ਕਰੋੜ ਤੱਕ ਦੇ ਘੋੜੇ ਨੇ।
ਹਾਂਜੀ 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 ਹਾਂਜੀ
ਸੋ ਉਹ ਵੀ ਕਿਸੇ ਟਾਈਮ ਇੱਕ ਤੋਂ ਹੀ ਤੁਰੇ ਹੋਣਗੇ ਜੀ, ਹੈ ਨਾ ਜੀ?
ਹਾਂਜੀ, ਸਹੀ ਗੱਲ ਹੈ ਜੀ।
ਅਤੇ ਹਾਂਜੀ ਹਾਂਜੀ ਹਾਂਜੀ।
ਸਟਾਰਟ ਪੁਆਇੰਟ ਤਾਂ ਹੁੰਦਾ ਹੀ ਹੈ ਜੀ। ਹਾਂਜੀ ਹਾਂਜੀ।
ਹੁਣ ਇਹ ਜਿਹੜਾ ਸਿਕੰਦਰ ਆ, ਇਹਦੀ ਆਪਾਂ ਉਮਰ ਦੇਖੀਏ, ਉਮਰ ਕਿੰਨੀ ਹੋ ਗਈ ਇਹਦੀ?
ਉਮਰ ਜੀ ਇਹਦੀ ਸਿਰਫ ਚਾਰ ਸਾਲ ਹੀ ਹੋਈ ਹੈ ਜੀ ਹਜੇ।
ਚਾਰ ਸਾਲ ਉਮਰ ਹੋਈ ਆ।
ਹਾਂਜੀ, ਪਹਿਲਾਂ ਸ਼ੁਰੂ 'ਚ ਓਪਨ ਨਹੀਂ ਕੀਤਾ ਜੀ ਸਟੱਡ, ਆਪਣੇ ਫਰੈਂਡ ਦੀਆਂ ਘੋੜੀਆਂ 'ਤੇ ਜਾਂ ਲਾ ਲਓ ਜਾਣਕਾਰ ਨੇੜੇ ਤੇੜੇ ਵਾਲੇ, ਉਹਨਾਂ 'ਤੇ ਛੱਡਿਆ ਜੀ।
ਇਹ ਤੁਹਾਡੇ ਹੱਥੀਂ ਪਲਿਆ ਇਹ?
ਹਾਂਜੀ, ਹੱਥੀਂ ਪਲਿਆ ਜੀ।
ਅੱਛਾ
ਇਹਦੀ ਮਾਂ ਦੀ ਵੀ ਡੈਥ ਹੋ ਗਈ ਸੀ ਜਦੋਂ ਇਹ ਤਿੰਨ ਮਹੀਨਿਆਂ ਦਾ ਸੀ ਜੀ।
ਅੱਛਾ,
ਦੁੱਧ ਪਿਆ ਪਿਆ ਕੇ ਉਵੇਂ ਹੀ ਪਾਲਿਆ ਜੀ ਇਸ ਇਸ ਨੂੰ, ਮਤਲਬ ਚੱਲੀ ਜਾਂਦਾ ਜੀ।
ਇਹਦੀ ਤੁਸੀਂ ਆਪਣੇ ਹੱਥੀਂ ਜਿਹੜਾ ਤੁਸੀਂ ਇਹ ਤਿਆਰ ਕੀਤਾ ਵਾ, ਇਹ ਤੁਹਾਨੂੰ ਟ੍ਰੇਨਿੰਗ ਕਿੱਥੋਂ ਮਿਲੀ ਇਹਦੀ?
ਹਾਂਜੀ। ਟ੍ਰੇਨਿੰਗ ਤਾਂ ਜੀ ਕੁਛ ਦੇਖ ਕੇ ਪਤਾ ਸੀ, ਬਾਕੀ ਜ਼ਿਆਦਾ ਤਾਂ ਜਦੋਂ ਘਰੇ ਆ ਗਏ ਸਾਰੇ ਮਤਲਬ ਜਾਨਵਰ, ਉਸ ਤੋਂ ਬਾਅਦ ਆਪਦੀ ਆਪ ਹੌਲੀ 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 ਪੁੱਛ ਕੇ ਕੁਛ ਪਤਾ ਲੱਗ ਜਾਂਦਾ ਸੀ। ਹੁਣ ਪੂਰੇ ਮਤਲਬ ਸਾਰਾ ਕੁਛ ਪਰਫੈਕਟ ਹੀ ਕਰੀਦਾ ਜੀ। ਆ ਸਾਰਾ ਵਧੀਆ ਦਾਣਾ ਵਗੈਰਾ ਇਹਨਾਂ ਦਾ ਸਾਰਾ ਗੰਗਾ ਨਗਰੋਂ ਪਹਿਲਾਂ ਲੈ ਆਈਦਾ, ਮੇਰੇ ਨਾਨਕੇ ਉੱਥੇ ਆ ਜੀ ਚੱਕ ਮਹਾਰਾਜ ਕੇ, ਉੱਥੋਂ ਲੈ ਆਈਦਾ ਜੀ।
ਇਹ ਗੰਗਾ ਨਗਰ ਤੋਂ ਆਉਂਦਾ ਜੀ ਦਾਣਾ ਇਹਨਾਂ ਦਾ?
ਹਾਂਜੀ, ਦਾਣਾ ਉੱਥੋਂ ਆਉਂਦਾ ਜਮੀ ਜਿਉਂ ਬਾਜਰਾ।
ਤੇ ਇੱਧਰ ਆਪਣੇ ਕਿਉਂ ਨਹੀਂ ਮਿਲਦਾ ਇੱਧਰ?
ਇੱਧਰ ਕੋਈ ਬੀਜਦਾ ਨਹੀਂ ਜੀ, ਛੋਲੇ ਨਹੀਂ ਹੁੰਦੇ, ਜਮੀ ਜਿਉਂ ਨਹੀਂ ਹੁੰਦੇ ਜੀ।
ਹਾਂ, ਇੱਕ ਸੀਰਾ ਸੀਰਾ ਵਗੈਰਾ ਆਉਂਦਾ ਉੱਧਰੋਂ।
ਦੇਸੀ ਡਾਈਟ ਦੇ ਦੀ ਹੈ। ਹਾਂਜੀ, ਸਾਰਾ ਉੱਧਰੋਂ ਹੀ ਆਉਂਦਾ ਜੀ ਸਾਰਾ ਕੁਛ।
ਹੂੰ, ਦੇਖ ਸਕਦੇ ਜੀ ਵੀ ਆ ਨੌਜਵਾਨ ਜਿੰਨੀ ਵੀ ਪੀੜ੍ਹੀ ਆ, ਉਹ ਇਸ ਸਟੱਡ ਫਾਰਮ ਦੇ ਆ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਏ ਨੇ, ਸਾਰੀ ਨੌਜਵਾਨ ਪੀੜ੍ਹੀ ਇਹ ਜੁੜ ਰਹੀ ਆ। ਸੋ ਕਿਸੇ ਦਾ ਦਾਦੇ ਪੜਦਾਦੇ ਤੋਂ ਪਿਛਲਾ ਪੁਰਾਣਾ ਸ਼ੌਂਕ ਤੇ ਕਿੱਤਾ ਵਾ, ਪਰ ਨੌਜਵਾਨ ਪੀੜ੍ਹੀ ਅੱਜ ਵੀ ਉਸੇ ਲੀਹ ਦੇ ਉੱਪਰ ਲੱਗੀ ਹੋਈ ਆ, ਕਿਉਂਕਿ ਇਹਨਾਂ ਦੇ ਵਿੱਚ ਸਾਲ ਦਾ ਤੁਸੀਂ ਤੀਹ ਲੱਖ ਵੀ ਬਚਾ ਸਕਦੇ ਜੇ, ਪੰਜਾਹ ਲੱਖ ਵੀ ਬਚਾ ਸਕਦੇ ਜੇ, ਬਾਕੀ ਤੁਹਾਡੀ ਮਿਹਨਤ ਦੇ ਉੱਤੇ, ਤੁਹਾਡੀ ਬਰੀਡ ਦੇ ਉੱਪਰ ਆ।
ਹਾਂਜੀ ਹਾਂਜੀ
ਹੁਣ ਬਾਹਰ ਜਾ ਜਾਂਦੇ ਆ, ਤੀਹ ਚਾਲੀ ਲੱਖ ਰੁਪਈਆ ਬਾਹਰ ਲਾ ਦਿੰਦੇ ਆ, ਅਤੇ ਜੇ ਆਪਾਂ ਤੀਹ ਚਾਲੀ ਲੱਖ ਰੁਪਈਆ ਲਾ ਲਾਉਣ ਤੋਂ ਪਹਿਲਾਂ ਜੇ ਆਪਾਂ ਇੱਥੇ ਲਾ ਦਈਏ, ਤਾਂ ਮੇਰੇ ਹਿਸਾਬ ਨਾਲ ਇਹ ਆ ਕਿ ਆ ਵਧੀਆ ਘਰ ਦੇ ਘਰੇ ਜੀ।
ਹਾਂਜੀ ਹਾਂਜੀ, ਇੱਥੇ ਹੀ ਲਾ ਦਈਏ ਜੀ। ਵਧੀਆ, ਉਦੋਂ ਚੰਗਾ, ਨਾਲੇ ਤਾਂ ਘਰੇ ਦਾ ਘਰੇ, ਨਾਲੇ ਵਧੀਆ ਬੰਦਾ ਕਾਮਯਾਬ ਹੋ ਜਾਊਗਾ ਜੀ।
ਅਤੇ ਦਿਨ ਦੇ ਵਿੱਚ ਦੋ ਘੰਟੇ ਸਵੇਰੇ ਦੇ ਸਕਦੇ ਹਾਂ, ਦੋ ਘੰਟੇ ਸ਼ਾਮ ਨੂੰ, ਹੈ ਨਾ ਜੀ?
ਹਾਂਜੀ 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 ਹਾਂਜੀ।
ਚਾਰ ਘੰਟੇ ਕੰਮ ਆ ਅਤੇ ਬਾਕੀ ਬੰਦਾ ਆਪਣਾ ਘਰੇ ਦੇ ਘਰੇ ਆ। ਅਤੇ ਇਹ ਤੁਹਾਡੇ ਹੱਥੀਂ ਜ਼ਰਾ ਤਿਆਰ ਹੋਇਆ। ਇਹਦੀ ਹਾਈਟ ਕਿੰਨੀ ਆ ਵੀ?
ਹਾਈਟ ਇਹਦੀ ਸਤਾਹਠ ਪਲੱਸ ਹੋ ਗਈ ਜੀ।
ਸਤਾਹਠ ਪਲੱਸ।
ਹਾਂਜੀ
ਇਹ ਇਹਨੂੰ ਇਹ ਨੁਕਰਾ ਬਰੀਡ ਆ ਨਾ ਜੀ?
ਹਾਂਜੀ, ਨੁਕਰਾ ਜੀ।
ਠੀਕ ਹੈ ਜੀ।
ਹਾਂਜੀ, ਥੋੜ੍ਹੀ ਬਹੁਤ ਸਪੋਟ ਵਗੈਰਾ ਆ ਗਏ, ਅਸੀਂ ਚਕਾਏ ਨਹੀਂ ਜੀ ਇਹ ਵੀ ਦਰਦ ਮਰੂਗਾ ਘੋੜਾ ਜਾਂ ਮਤਲਬ ਜਿਹਨੂੰ ਪਤਾ ਜੀ ਪੁਰਾਣੇ ਬੰਦਿਆਂ ਨੂੰ, ਉਹਨਾਂ ਨੂੰ ਪਤਾ ਹੀ ਆ ਵੀ ਬੱਚਿਆਂ ਦੇ ਨਹੀਂ ਆਉਂਦੇ ਜਾਂ ਆਉਂਦੇ ਆ ਵੀ।
ਥੋੜ੍ਹੀ ਬਹੁਤ, ਹਾਂ ਹਾਂ ਹਾਂ। ਅੱਛਾ ਜੀ। ਨਹੀਂ, ਇਹ
ਬਾਕੀ ਢਿੱਡ ਤਾਂ ਇਹਦੀ ਪ੍ਰੈਕਟਿਸ ਚੱਲਦੀ ਹੈ, ਢਿੱਡ ਤਾਂ ਕੱਢਣ ਦਿੱਤਾ ਹੀ ਨਹੀਂ ਜੀ ਕਦੇ।
ਵੀ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਵਾ ਇਹਦਾ ਖੁਰਾਕ ਕੀ ਆ ਜੀ?
ਹਾਂਜੀ।
ਜੀ
ਖੁਰਾਕ ਤਾਂ ਜੀ ਆਹੀ ਹੈ ਬਸ, ਦੇਸੀ ਖੁਰਾਕ ਹੈ ਜੀ। ਬਾਕੀ ਕੋਈ ਖੱਬਲ ਵਗੈਰਾ ਵੀ ਪਵਾ ਦਈਦਾ ਕਦੇ, ਮੂੰਗਫਲੀ ਦਾ ਨੀਰਾ ਵੀ ਹੁੰਦਾ ਜੀ।
ਖੱਬਲ ਕੀ ਹੁੰਦਾ ਜੀ?
ਇਹ ਘਾਹ ਹੁੰਦਾ ਜਿਹੜਾ ਜੀ।
ਘਾਹ ਤੁਸੀਂ ਖੱਬਲ ਬੋਲਦੇ ਇਹਨੂੰ?
ਹਾਂਜੀ ਹਾਂਜੀ, ਆਪਣੇ ਇੱਧਰਲੇ ਏਰੀਏ 'ਚ ਖੱਬਲ ਬੋਲਦੇ ਜੀ।
ਅੱਛਾ, ਘਾਹ ਹੁੰਦਾ ਜਿਹੜਾ, ਠੀਕ ਹੈ ਜੀ, ਉਹ ਪਾ ਦਿੰਦੇ ਤੁਸੀਂ।
ਹਾਂਜੀ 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 ਹਾਂਜੀ।
ਅਤੇ ਅਤੇ <clears throat> ਆਪਣੇ ਸਟੱਡ ਫਾਰਮ ਦਾ ਕੀ ਨਾਮ ਹੈ ਜੀ?
Brar stud and stables Gadda Doab ਨਾਮ ਹੈ ਜੀ ਆਪਣੇ ਸਟੱਡ ਫਾਰਮ ਦਾ।
ਆ ਪਿੰਡ ਦਾ ਕੀ ਨਾਮ ਆਪਣੇ ਦਾ?
ਹਾਂਜੀ, ਗੱਦਾ ਡੋਬ ਜੀ, ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਬੋਹਰ ਜੀ।
ਅਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ? ਅੱਛਾ, ਠੀਕ ਹੈ ਜੀ। ਅਤੇ।